ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਅੱਜ ਆਪਾਂ ਜਿਹੜੇ ਲੌਂਗ ਕੋਟ ਹੁੰਦੇ, ਤੁਸੀਂ ਦੇਖ ਸਕਦੇ, ਕੋਟੀ ਵੀ ਕਹਿੰਦੇ ਆ ਇਹਨਾਂ ਨੂੰ, ਤੇ ਇਹ ਤੋਂ ਆਪਾਂ ਅੱਜ ਬਹੁਤ ਵਧੀਆ ਚੀਜ਼ ਬਣਾ ਕੇ ਤਿਆਰ ਕਰਨੀ ਹੈ। ਸਾਡੇ ਕੋਲ ਕੋਟੀਆਂ ਵਗੈਰਾ ਹੁੰਦੀਆਂ, ਆਪਾਂ ਸਿੱਟ ਦਿੰਦੇ, ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਇੰਨੇ ਵਧੀਆ ਢੰਗ ਨਾਲ ਤੁਸੀਂ ਕਰ ਸਕਦੇ ਹੋ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ, ਹੈ ਨਾ, ਵੀ ਆਪਾਂ ਵੀ ਕੋਟੀ ਦਾ ਆਪਾਂ ਕੀ ਬਣਾ ਤਾ। ਪਹਿਲਾਂ ਤਾਂ ਜਿਹੜੇ ਇਹਦੇ ਬਟਨ ਲੱਗੇ ਉਹ ਆਪਾਂ ਲਾਹ ਲੈਣੇ ਆ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਹੁਣ। ਤੇ ਇੱਧਰ ਮੈਂ ਕਿਹਾ ਪਹਿਲਾਂ ਮੈਂ ਨਾ ਰੀਅਲ ਆਵਾਜ਼ ਰੱਖੀ ਸੀ, ਵਿੱਚ ਵਿੱਚ ਰੀਅਲ ਆਵਾਜ਼ ਰਹੂਗੀ, ਕਿਉਂਕਿ ਬਾਹਰ ਕਿਤੇ Song ਵਗੈਰਾ ਲੱਗਦਾ ਸੀ, ਉਹਦੀ ਆਵਾਜ਼ ਵੀ ਵਿੱਚ ਆਉਂਦੀ ਸੀਗੀ। ਇੱਧਰ ਆਪਣੇ ਜਿਹੜੇ ਕੋਟੀ ਦੇ ਸਾਰੇ ਬਟਨ ਸੀ, ਬਟਨ ਬਿਲਕੁਲ ਨਿਊ ਸੀਗੇ। ਕੋਟੀ ਨੂੰ ਨਾ ਥੋੜ੍ਹੀ ਥੋੜ੍ਹੀ ਟੁੱਕ ਵਗੈਰਾ ਪੈ ਗਈ ਸੀਗੀ, ਸੋ ਇਹ ਪਾਉਣ ਦੇ ਲਾਇਕ ਤਾਂ ਕੋਟੀ ਬਿਲਕੁਲ ਨਹੀਂ ਰਹੀ ਸੀਗੀ। ਮੈਂ ਕਿਹਾ ਚਲੋ ਇਹ ਚੀਜ਼ਾਂ ਮੈਂ ਪਹਿਲਾਂ ਪਿਛਲੀਆਂ ਸਰਦੀਆਂ 'ਚ ਵੀ ਬਣਾਈਆਂ ਸੀਗੀਆਂ, ਮੈਂ ਕਿਹਾ ਚਲੋ ਵੀਡੀਓ ਮੈਂ ਕਦੀ ਸ਼ੇਅਰ ਨਹੀਂ ਕੀਤੀ, ਅੱਜ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਲੋ ਜੀ, ਆਪਾਂ ਇੱਥੇ ਕੀ ਕਰਨਾ, ਇਹਨੂੰ ਕੋਟੀ ਨੂੰ ਸੀਨ ਲਗਾ ਲੈਣੀ। ਜਿਹੜੇ ਆਪਾਂ ਬਟਨ ਲਾਏ ਸੀ ਨਾ, ਜਾਂ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਸੀਨ ਲਗਾ ਸਕਦੇ ਹੋ, ਜਾਂ ਫਿਰ ਜਿਹੜੀ ਫੱਟੀ ਹੈ ਨਾ ਕੋਟੀ ਦੀ, ਉਲਟੀ ਕੋਟੀ ਨੂੰ ਉਲਟੀ ਕਰਕੇ ਸੀਨ ਲਗਾਣੀ। ਇਹ 'ਤੇ ਫੱਟੀ 'ਤੇ ਇਸ ਤਰ੍ਹਾਂ ਰੱਖ ਕੇ ਫਿਰ ਸੀਨ ਲਗਾਣੀ ਹੈ। ਤੇ ਲੋ ਜੀ, ਤੁਸੀਂ ਵੀਡੀਓ ਤੇ ਬਣੇ ਰਹੋ।
ਤੁਸੀਂ ਬਖੀਆ ਮੋਟਾ ਰੱਖਣਾ ਜਾਂ ਪਤਲਾ, ਇਹ ਤੁਸੀਂ ਆਪਣੇ ਮੁਤਾਬਕ ਕਰ ਲਿਓ।
ਤੇ ਇੱਧਰ ਦੇਖੋ ਜੀ, ਕੋਟੀ ਨੂੰ ਆਪਾਂ ਬਿਲਕੁਲ ਬੰਦ ਕਰ ਲਿਆ, ਸਿਰਫ ਗਲਾ ਸਾਈਡ ਖੁੱਲ੍ਹੇ ਰਹਿੰਦੇ ਨੇ। ਜਿਹੜੇ ਕੋਟੀ ਦੇ ਨਾ ਨੀਚੇ ਵਾਲੇ ਸਾਈਡ ਵੀ ਹੈ ਨਾ, ਆਪਾਂ ਇਹਨੂੰ ਵੀ ਸੀਨ ਲਗਾ ਕੇ ਬੰਦ ਕਰ ਦੇਣਾ। ਤੁਸੀਂ ਪੁੱਠੀ ਸੀਨ ਲਗਾ ਸਕਦੇ ਹੋ, ਬਟ ਮੈਂ ਪੁੱਠੀ ਸੀਨ ਨਹੀਂ ਲਗਾਈ ਸੀ, ਇੱਥੇ ਤਾਂ ਸਿੱਧੀ ਸੀਨ ਲਗਾਈ ਸੀ, ਕਿਉਂਕਿ ਮੈਨੂੰ ਇਹ ਵਾਲਾ ਕੋਟੀ ਦਾ ਜਿਹੜਾ ਡਿਜ਼ਾਈਨ ਸੀ ਨਾ, ਇਹ ਬਾਹਰਲੀ ਸਾਈਡ ਚਾਹੀਦਾ ਸੀਗਾ। ਤੇ ਬਾਹਾਂ 'ਤੇ ਵੀ ਤੁਸੀਂ ਸੀਨਾਂ ਵਗੈਰਾ ਲਗਾ ਸਕਦੇ ਹੋ। ਜੇ ਕੋਟੀ ਦੇ ਡਿਜ਼ਾਈਨ ਆ ਤਾਂ ਉਹ ਡਿਜ਼ਾਈਨ ਹਮੇਸ਼ਾ ਬਾਹਰਲੀ ਸਾਈਡ ਹੀ ਰਹਿਣ ਦਿਓ, ਬਹੁਤ ਵਧੀਆ ਲੱਗਦੀ ਜਦੋਂ ਇਹ ਚੀਜ਼ ਬਣ ਕੇ ਤਿਆਰ ਹੁੰਦੀ। ਇੱਥੇ ਮੈਂ ਵਾਇਸ ਓਵਰ ਲੱਗ ਗਈ ਸੀ ਕਰਨ, ਕਿਉਂਕਿ ਆਵਾਜ਼ ਪਿੱਛੋਂ ਬਹੁਤ ਜ਼ਿਆਦਾ ਆਉਂਦੀ ਪਈ ਸੀ।
ਵੀ ਆਪਾਂ ਸੀਨ ਮਾਰ ਲਈ ਹੈ ਤੇ ਸਿਰਫ ਕੋਟੀ ਦਾ ਆਹ ਵਾਲਾ ਸਾਈਡ ਹੀ ਹਨਾ ਓਪਨ ਹੈ, ਤੁਸੀਂ ਦੇਖ ਸਕਦੇ ਹੋ।
ਲੋ ਜੀ, ਇੱਧਰ ਵੀ ਕੋਟੀ ਨੂੰ ਆਪਾਂ ਸੀਨ ਲਗਾ ਲਈਏ ਤੇ ਗਲੇ ਵਾਲੀ ਸਾਈਡ ਸਿਰਫ ਖੁੱਲ੍ਹਾ ਰਹਿਣ ਦੇਣਾ ਕੋਟੀ ਦਾ। ਤੇ ਲੋ ਜੀ, ਅੱਗੇ ਦੇਖਦੇ ਹਾਂ ਹੁਣ।
ਸਾਡੇ ਘਰਾਂ ਦੇ ਵਿੱਚ ਨਾ ਅਕਸਰ ਪੁਰਾਣੇ ਕੱਪੜੇ ਪਏ ਹੁੰਦੇ ਆ ਨਾ, ਪੈਂਟਾਂ ਵਗੈਰਾ ਹੁੰਦੀਆਂ ਜਿਹੜੀਆਂ ਨਹੀਂ ਆਉਂਦੀ ਜਾਂ ਫਟ ਜਾਂਦੀਆਂ ਹਨਾ, ਆ ਤੁਸੀਂ ਦੇਖ ਸਕਦੇ ਹੋ, ਮੁੜ ਕੇ ਸੀ ਵੀ ਨਹੀਂ ਹੁੰਦੀ। ਆਪਣੇ ਕੱਪੜੇ ਹੁੰਦੇ ਜਿਹੜੇ ਕਮੀਜ਼ ਵਗੈਰਾ ਉੱਚੇ ਵਗੈਰਾ ਹੋ ਗਏ ਹੁੰਦੇ, ਇਹਨਾਂ ਦਾ ਇਸਤੇਮਾਲ ਆਪਾਂ ਕਿਸ ਤਰ੍ਹਾਂ ਕਰਨਾ। ਕੋਈ ਮੈਟ ਵਗੈਰਾ ਨਹੀਂ ਬਣਾਉਣਾ, ਹੋਰ ਕੋਈ ਚੀਜ਼ ਨਹੀਂ ਬਣਾਉਣੀ, ਜਿਹੜੀ ਚੀਜ਼ ਆਪਾਂ ਬਣਾ ਕੇ ਤਿਆਰ ਕਰਨੀ ਉਹ ਦੇਖੋ। ਤੇ ਇਹਨਾਂ ਦਾ ਇਸਤੇਮਾਲ ਆਪਾਂ ਕਿਸ ਤਰ੍ਹਾਂ ਕਰਨਾ ਤੁਹਾਨੂੰ ਦੱਸਦੀ ਹਾਂ। ਆਪਾਂ ਪਹਿਲਾਂ ਕੀ ਕਰਨਾ, ਕੋਟੀ ਲਈ ਆ, ਠੀਕ ਆ।
ਤੇ ਇੱਥੇ ਆਪਾਂ ਨਾ ਕੋਟੀ ਦੇ ਵਿੱਚ ਜਿਹੜੇ ਆਪਣੇ ਪਾਸ ਕੱਪੜੇ ਪਏ ਆ ਨਾ, ਉਹ ਇਹਦੇ ਵਿੱਚ ਪਾ ਦੇਣੇ। ਪੂਰੀ ਕੋਟੀ ਕੱਪੜਿਆਂ ਨਾਲ ਨਹੀਂ ਭਰਨੀ ਹੈਗੀ, ਸਿਰਫ ਅੱਧਾ ਕੁ, ਜਿੱਥੇ ਤੱਕ ਆਪਾਂ ਕੱਪੜੇ ਤੁਹਾਨੂੰ ਦਿਸਦਾ ਪਿਆ ਨਾ, ਇੱਥੇ ਤੱਕ ਆਪਾਂ ਕੱਪੜੇ ਇੱਕਸਾਰ ਆਪਾਂ ਪਾ ਦੇਣੇ। ਤੁਸੀਂ ਇੱਥੇ ਜਾਂ ਤਾਂ ਰੂੰ ਜੇ ਤੁਹਾਡੇ ਕੋਲ ਫਾਲਤੂ ਪਿਆ, ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਵੱਡੀ ਕੋਟੀ ਦੀ ਇਹ ਚੀਜ਼ ਬਣਾਉਣੀ, ਛੋਟੀ ਕੋਟੀ ਦੇ ਸਵੈਟਰ ਦੀ ਇਹ ਚੀਜ਼ ਬਣ ਕੇ ਤਿਆਰ ਹੋ ਜਾਂਦੀ ਜਿਹੜੀ ਆਪਾਂ ਬਣਾਉਣੀ ਹੈ। ਆਹ ਤੁਸੀਂ ਦੇਖ ਸਕਦੇ, ਮੈਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲਿਆ ਸੀ ਹਾਫ ਨੂੰ। ਜਾਂ ਤਾਂ ਤੁਸੀਂ ਇੱਥੇ ਸੀਨ ਲਗਾ ਦਿਓ, ਬਟ ਮੈਂ ਇੱਥੇ ਸੂਈ ਨਾਲ ਟਾਂਕਾ ਲਗਾ ਰਹੀ ਹਾਂ। ਤੁਸੀਂ ਇਹਦੇ ਨਾਲ ਦਾ ਵੀ ਮਤਲਬ ਧਾਗਾ ਲੈ ਸਕਦੇ ਹੋ। ਮੈਂ ਤੁਹਾਨੂੰ ਦੱਸਣ ਵਾਸਤੇ ਨਾ ਨੀਲੇ ਰੰਗ ਦਾ ਧਾਗਾ ਲਿਆ। ਕੱਪੜੇ ਨੂੰ ਚੰਗੀ ਤਰ੍ਹਾਂ ਇੱਕ ਸਾਰ ਸੈੱਟ ਕਰ ਲੈਣਾ ਹੈ। ਜ਼ਿਆਦਾ ਸਖਤ ਨਹੀਂ ਕੱਪੜੇ ਭਰਨੇ ਹੈਗੇ, ਮਤਲਬ ਥੋੜ੍ਹਾ ਜਿਹਾ ਇੱਦਾਂ ਰੱਖਣਾ ਵੀ ਫੁਰਮਾ ਫੁਰਮਾ ਜਿਹਾ ਰਹੇ। ਇਹ ਵਾਲੀ ਚੀਜ਼ ਜਿਹੜੀ ਆਪਾਂ ਕੋਟੀ ਦੀ ਸਾਈਡ 'ਤੇ ਨਹੀਂ ਰੱਖਣੀ ਹੈ।
ਲੋ ਜੀ, ਹੁਣ ਆਪਾਂ ਇਹਨੂੰ ਸੂਈ ਦੇ ਨਾਲ ਐਨ ਚੰਗੀ ਤਰ੍ਹਾਂ ਟਾਂਕੇ ਲਗਾ ਲੈਣੇ ਤੁਸੀਂ। ਤੇ ਜਿਹੜੇ ਆ ਕੱਪੜੇ ਤੁਸੀਂ ਚਾਹੋ ਤਾਂ ਇਹਦੇ ਉੱਤੇ ਵੀ ਟਾਂਕੇ ਲਗਾ ਸਕਦੇ ਆ, ਬਟ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਸੂਈ ਦੇ ਨਾਲ ਸੀ ਲੈਣਾ ਨਾ, ਤੇ ਇਹ ਆ ਵੀ ਕੱਪੜਾ ਇੱਕ ਸਾਰ ਹੀ ਰਹਿਣਾ, ਇੱਧਰ ਉੱਧਰ ਕੱਪੜੇ ਨਹੀਂ ਨਿਕਲਣੇ। ਨਾਲ ਨਾਲ ਤੁਸੀਂ ਕੱਪੜੇ ਨੂੰ ਸੈੱਟ ਕਰਿਆ ਰਹੋ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਤੁਸੀਂ ਵੀਡੀਓ ਵਾਚ ਕਰਦੇ ਪਏ ਹੋ। ਤੇ ਦੂਜੀ ਗੱਲ ਇਹ ਹੈ, ਜਿਨ੍ਹਾਂ ਨੇ ਵੀ ਕਮੈਂਟ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਕਮੈਂਟ ਤੁਹਾਡੇ ਆਏ ਸੀਗੇ ਵੀਡੀਓ ਦੇ ਉੱਤੇ। ਇੰਨਾ ਜ਼ਿਆਦਾ ਵੀਡੀਓ ਨੂੰ, ਇੰਨਾ ਜ਼ਿਆਦਾ ਚੈਨਲ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਸਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ। ਆਹ ਲਓ ਜੀ, ਆਪਾਂ ਇੱਥੇ ਟਾਂਕੇ ਐਨ ਬਿਲਕੁਲ ਪੱਕੇ ਕਰ ਲਏ ਸੀਗੇ, ਤੁਸੀਂ ਡਬਲ ਟਾਂਕੇ ਵੀ ਲਗਾ ਸਕਦੇ ਹੋ। ਤੇ ਆਹ ਦੇਖੋ ਜੀ, ਤੁਹਾਡੇ ਸਾਹਮਣੇ ਆਪਾਂ ਦੱਸਦੇ ਹਾਂ ਹੁਣ। ਆਹ ਇੱਕ ਸਾਰ ਹੋ ਗਿਆ ਨਾ ਟਾਂਕੇ ਲਗਾਉਣ ਤੋਂ ਬਾਅਦ। ਹੁਣ ਆਪਾਂ ਕੀ ਕਰਨਾ, ਜਿਹੜੇ ਕੋਟੀ ਦਾ ਵਾਲਾ ਹਿੱਸਾ ਹੈ ਨਾ, ਇਹ ਵੀ ਆਪਾਂ ਕੱਪੜਿਆਂ ਦੇ ਨਾਲ ਹੈ ਨਾ, ਕੱਪੜੇ ਦੇ ਵਿੱਚ ਪਾ ਦੇਣੇ, ਕੱਪੜਿਆਂ ਦੇ ਨਾਲ ਭਰ ਦੇਣੇ ਆ। ਤੇ ਜ਼ਿਆਦਾ ਮਤਲਬ ਕੱਪੜੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਜ਼ਿਆਦਾ ਕੱਪੜਿਆਂ ਤੁਸੀਂ ਪਾੜ ਕੇ ਵੀ ਲੀਰਾ ਜਿਹੀ ਕਰਕੇ ਵੀ ਪਾ ਸਕਦੇ ਹੋ, ਬਟ ਇੱਦਾਂ ਜਿੱਦਾਂ ਵੀ ਬਹੁਤ ਜ਼ਿਆਦਾ ਟਾਈਮ ਵੇਸਟ ਹੁੰਦਾ। ਸਿੰਪਲ ਜਿਹਾ ਤਰੀਕਾ ਤੁਹਾਨੂੰ ਦੱਸੇਗਾ ਦੀ ਘਰ 'ਚ ਰੱਖੀ ਇਹ ਚੀਜ਼ ਵੀ ਬਹੁਤ ਸੋਹਣੀ ਲੱਗਣੀ ਹੈ। ਲੋ ਜੀ, ਕੱਪੜੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਵੀ ਭਰ ਲਿਆ ਐਨ ਤੇ ਇੱਕ ਸਾਰ ਕਰ ਲੈਣਾ ਇਹ ਵੀ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੀਆਂ ਬਾਹਾਂ ਨਾ, ਇਹਨੂੰ ਆਪਾਂ ਸੀ ਲੈਣਾ, ਇੱਧਰ ਵੀ ਸੀਨ ਲਗਾ ਲੈਣੀ ਹੈ ਬਾਹਾਂ ਤੇ, ਬਟ ਮੈਂ ਇੱਥੇ ਟਾਂਕੇ ਲਗਾਣੇ, ਇਸ ਕਰਕੇ ਮੈਂ ਸੀਨਾਂ ਨਹੀਂ ਲਗਾਈਆਂ ਹੈਗੀਆਂ। ਤੇ ਬਾਹਾਂ ਦੇ ਵਿੱਚ ਵੀ ਆਪਾਂ ਇਹ ਵਾਲੇ ਸਾਰੇ ਕੱਪੜੇ ਭਰ ਦੇਣੇ ਆ। ਬਾਹਾਂ ਵੀ ਐਨ ਜਿੱਦਾਂ ਇਹ ਭਰੀ ਹੈ ਨਾ ਆਪਾਂ ਕੋਟੀ, ਉੱਦਾਂ ਹੀ ਬਾਹਾਂ ਐਨ ਭਰ ਦੇਣੀ ਹੈ ਤੇ ਕੱਪੜੇ ਬਾਹਾਂ ਤੋਂ ਬਾਹਰ ਨਾ ਨਿਕਲੇ, ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਸੀ ਸੀਨ ਵਗੈਰਾ ਲਗਾ ਲਿਓ। ਲੋ ਜੀ, ਦੋਨੇ ਬੰਨੇ ਕੱਪੜੇ ਭਰ ਦਿੱਤੇ ਤਾਂ ਆਹ ਦੇਖੋ ਕਿੰਨੀ ਵਧੀਆ ਚੀਜ਼ ਬਣ ਕੇ ਤਿਆਰ ਹੋ ਗਈ। ਅਜੇ ਪੂਰੀ ਨਹੀਂ ਇਹ ਬਣੀ ਹੈਗੀ। ਤੇ ਆਪਾਂ ਕੀ ਕਰਨਾ, ਜਿਹੜੀ ਇਹਦੀਆਂ ਬਾਹਾਂ ਹੈਗੀਆਂ ਨਾ, ਉਹਨੂੰ ਵੀ ਆਪਾਂ ਟਾਂਕੇ ਵਗੈਰਾ ਲਗਾ ਲੈਣੇ ਆ। ਹੁਣ ਕੋਟੀ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਇੱਦਾਂ ਸੈੱਟ ਕਰ ਲੈਣਾ, ਕੱਪੜੇ ਇਕਸਾਰ ਹੋ ਜਾਣੇ ਆ। ਤੇ ਆਪਾਂ ਕੀ ਕਰਨਾ, ਜਿਹੜੀ ਇਹਦੀਆਂ ਬਾਹਾਂ ਹੈ ਨਾ, ਤੁਸੀਂ ਦੇਖ ਸਕਦੇ ਬਾਹਾਂ ਨੂੰ ਵੀ ਟਾਂਕੇ ਲਗਾ ਦਿੱਤੇ ਆ। ਹੁਣ ਬਾਹਾਂ ਨੂੰ ਜਿਹੜੇ ਆਪਾਂ ਪਹਿਲੀ ਆ ਚੀਜ਼ ਬਣਾਈ ਸੀ, ਤੁਸੀਂ ਦੇਖ ਸਕਦੇ ਹੋ ਨਾ, ਬਾਹਾਂ ਨੂੰ ਤੇ ਕੋਟੀ ਨੂੰ ਇਕੱਠੇ ਨੂੰ ਇਸ ਤਰ੍ਹਾਂ ਆਪਾਂ ਟਾਂਕੇ ਲਗਾ ਦੇਣੇ ਆ, ਤਾਂ ਕਿ ਇਹ ਜਿਹੜੀਆਂ ਬਾਹਾਂ ਇੱਦਾਂ ਸਿੱਧੀਆਂ ਇੱਦਾਂ ਹੀ ਰਹੇ ਕੋਟੀ ਦੇ ਉੱਤੇ। ਕੋਟੀ ਦੀਆਂ ਬਾਹਾਂ ਨੂੰ ਵੀ ਚੰਗੀ ਤਰ੍ਹਾਂ ਸੈੱਟ ਕਰਕੇ ਦੋਨੀ ਸਾਈਡ ਇੱਧਰਲੀ ਸਾਈਡ ਕੋ ਜਿਹੜੀ ਆ ਬਾਹਾਂ ਨਾ, ਉਹਨੂੰ ਆਪਾਂ ਕੋਟੀ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਅਟੈਚ ਕਰ ਲਿਆ। ਦੋਨੇ ਬੰਨੇ ਟਾਂਕੇ ਲਗਾਉਣੇ ਆ ਤੇ ਦੂਜੀ ਸਾਈਡ ਵੀ ਟਾਂਕੇ ਲਗਾਤੇ, ਇੱਧਰ ਵੀ ਮੈਂ ਟਾਂਕੇ ਲਗਾਤੇ ਹਨ ਬਿਲਕੁਲ। ਮਤਲਬ ਆ ਸੇਧ ਦੇ ਵਿੱਚ ਇਹਦੇ ਜਿਹੜੀ ਦੂਜੀ ਬਾਂਹ ਦੇ ਵੀ ਲਗਾਉਣੇ, ਉਹ ਵੀ ਇਹਦੀ ਸੇਧ ਦੇ ਵਿੱਚ ਟਾਂਕੇ ਲਗਾਉਣੇ ਆ। ਲੋ ਜੀ, ਦੂਜੀ ਬਾਂਹ ਨੂੰ ਵੀ ਆਪਾਂ ਐਨ ਚੰਗੀ ਤਰ੍ਹਾਂ ਸੈੱਟ ਕਰਕੇ ਟਾਂਕੇ ਲਗਾ ਦਿੱਤੇ ਆ। ਕਈਆਂ ਨੇ ਤਾਂ ਗੈਸ ਕਰ ਹੀ ਲਿਆ ਵੀ ਹੁਣ ਕੀ ਬਣ ਕੇ ਤਿਆਰ ਹੋ ਗਈ। ਉਹ ਤੁਹਾਨੂੰ ਖੁਦ ਵੀ ਦੇਖਣਾ ਸ਼ੁਰੂ ਹੋ ਜਾਣਾ ਵੀ ਇਹਦੀ ਆਪਾਂ ਕੋਟੀ ਦਾ ਕੀ ਬਣਾ ਲਿਆ ਹਨਾ। ਦੋਨੀ ਸਾਈਡ ਆਪਾਂ ਕੋਟੀ ਦੇ ਬਾਹਾਂ ਨੂੰ ਟਾਂਕੇ ਲਗਾ ਦਿੱਤੇ, ਤੁਸੀਂ ਦੇਖ ਸਕਦੇ ਹੋ। ਤੇ ਬਸ ਹੁਣ ਆਪਾਂ ਇਹਨੂੰ ਰੱਖ ਦਿੰਦੇ ਆ। ਦੇਖੋ ਜੀ, ਕੋਟੀ ਨੂੰ ਸਿੱਧੀ ਕਰਕੇ ਤੇ ਫਰੀ ਦੇ ਵਿੱਚ ਆਪਣੀ ਕੋਟੀ ਤੋਂ ਕੱਪੜਿਆਂ ਤੋਂ, ਜਿਹੜੇ ਕੱਪੜੇ ਬੇਕਾਰ ਹੁੰਦੇ, ਕੋਟੀ ਤੋਂ ਆਪਾਂ ਕੁਰਸੀ ਬਣਾ ਕੇ ਤਿਆਰ ਕਰ ਲਈ ਹੈ। ਜੇ ਤੁਸੀਂ ਚਾਹੋ ਤਾਂ ਜਿਹੜੇ ਇਹਦੇ ਗਲ ਹੈਗਾ ਨਾ, ਉਹਨੂੰ ਵੀ ਤੁਸੀਂ ਬੰਦ ਕਰ ਸਕਦੇ ਹੋ ਜਾਂ ਇਹਦੇ 'ਤੇ ਕੋਈ ਚੀਜ਼ ਵਗੈਰਾ ਨਾ ਰੱਖ ਸਕਦੇ। ਡਬਲ ਕਾਲਰ, ਇੱਕ ਨੂੰ ਮੈਂ ਅੰਦਰ ਫੋਲਡ ਕਰ ਦਿੱਤਾ ਸੀ, ਇੱਕ ਨੂੰ ਬਾਹਰ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹੋਰ ਵੀ ਕੱਪੜੇ ਪਾ ਸਕਦੇ ਹੋ। ਦੇਖੋ, ਦੇਖਣ ਨੂੰ ਵੀ ਕਿੰਨੀ ਸੋਹਣੀ ਲੱਗਦੀ ਪਈ ਹੈ ਹਨਾ ਕੁਰਸੀ ਜਿਹੜੀ ਆਪਾਂ ਕੱਪੜਿਆਂ ਤੋਂ ਬਣਾਈ ਹੈ। ਤੇ ਹੁਣ ਆਪਾਂ ਤੁਹਾਨੂੰ ਨਾ ਇਹਨੂੰ ਥੱਲੇ ਕੁਰਸੀ ਨੂੰ ਰੱਖ ਕੇ ਤੇ ਬਹਿ ਕੇ ਵੀ ਤੁਹਾਨੂੰ ਦੱਸ ਦਵਾਂਗੇ। ਮੈਂ ਤਾਂ ਜਦੋਂ ਇਹ ਕੁਰਸੀ ਬਣਾਈ ਨਾ ਕ ਦੀ ਕੋਟੀ ਦੀ, ਮੈਂ ਤਾਂ ਇਹਨੂੰ ਦੇਖਦੀ ਹੋਈ ਰਹੀ, ਇੰਨੀ ਸੋਹਣੀ ਲੱਗੀ ਨਾ, ਇੱਦਾਂ ਦੇਖਣ ਨੂੰ ਵੀ ਬਹੁਤ ਪਿਆਰੀ ਲੱਗਦੀ ਪਈ ਸੀਗੀ।
ਆਹ ਦੇਖੋ, ਮੈਂ ਤੁਹਾਨੂੰ ਕਿਹਾ ਚਾਹ ਤੁਸੀਂ ਇੱਥੇ ਵੀ ਟਾਂਕਾ ਲਗਾ ਸਕਦੇ ਹੋ, ਹੋਰ ਕੱਪੜੇ ਪਾ ਸਕਦੇ ਹੋ। ਪਿੱਛੇ ਢਾਸਣਾ ਵੀ ਲੱਗ ਗਿਆ ਸਾਈਡਾਂ ਤੇ ਤੁਸੀਂ ਆਹ ਦੇਖੋ, ਤੁਸੀਂ ਇਹਦੇ ਤੇ ਬੜੇ ਆਰਾਮ ਨਾਲ ਬਹਿ ਸਕਦੇ ਹੋ। ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਹੈ ਵਾਲੀ। ਆਹ ਲਓ, ਇੱਦਾਂ ਦੇ ਇੱਦਾਂ ਹੀ ਰਹਿਣੀ, ਕੰਧ ਨਾਲ ਲਗਾ ਕੇ ਢਾਸਣਾ ਲਗਾ ਕੇ ਤੁਸੀਂ ਬਹਿ ਸਕਦੇ ਹੋ ਜੀ। ਇੱਕ ਕੋਟੀ ਤੋਂ ਤਿਆਰ ਕੀਤੀ ਚੀਜ਼ ਤੁਸੀਂ ਦੇਖ ਸਕਦੇ ਹੋ ਹਨਾ। ਆਹ ਦੇਖੋ ਕਿੰਨੀ ਪਿਆਰੀ ਤੇ ਵਧੀਆ ਲੱਗਦੀ ਹੈ।
ਕੋਟੀ ਦੇ ਵਿੱਚ ਤੁਸੀਂ ਗੱਤਾ ਵਗੈਰਾ ਕੁਛ ਨਹੀਂ ਪਾ ਸਕਦੇ, ਇਹ ਇੱਦਾਂ ਹੀ ਰਹਿਣੀ ਜਿੱਦਾਂ ਆਪਾਂ ਕੁਰਸੀਆਂ ਸਾਡੇ ਘਰ ਹੁੰਦੀਆਂ ਨਾ, ਉਸ ਤਰ੍ਹਾਂ ਹੀ ਰਹਿਣੀ। ਜਿੰਨਾ ਮਰਜ਼ੀ ਤੇ ਬੈਠੇ ਹੋਏ ਟੇਢੀ ਮੇਢੀ ਜੋ ਮਰਜ਼ੀ ਇਹਨੂੰ ਕੋਟੀ ਨੂੰ ਕਰੋ, ਇਹ ਬਿਲਕੁਲ ਸਹੀ ਹੋਈ ਰਹੂਗੀ। Thanks for watching.